ਹੈਲੋ, ਹਾਂਜੀ, ਤੁਸੀਂ ਹੈ ਨਾ ਬਹੁਤ ਤਰ੍ਹਾਂ ਦੀਆਂ ਚਟਨੀਆਂ ਖਾਧੀਆਂ ਹੋਣਗੀਆਂ, ਪਰ ਅੱਜ ਆਪਾਂ ਤੁਹਾਨੂੰ ਜਿਹੜੀ ਚਟਨੀ ਬਣਾਉਣੀ ਦੱਸਾਂਗੇ, ਨਾਲੇ ਤਾਂ ਦੇਖੋ ਇਸ ਚੀਜ਼ ਦਾ ਹੈ ਨਾ ਰੁੱਤ ਹੈ, ਨਾਲੇ ਫਰੂਟ, ਨਾਲੇ ਟੇਸਟ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਹੈ ਨਾ, ਸਭ ਤੋਂ ਪਹਿਲਾਂ ਤੁਸੀਂ ਲੈਣੇ ਨੇ ਦੋ ਚਾਰ ਹੈ ਨਾ ਬਦਾਮ ਲੈ ਲੈਣੇ ਨੇ। ਬਦਾਮ ਨਹੀਂ ਹੈਗੇ ਤਾਂ ਤੁਸੀਂ ਅਖਰੋਟ ਵੀ ਲੈ ਸਕਦੇ ਹੋ, ਅਖਰੋਟ ਨਹੀਂ ਹੈਗਾ ਤਾਂ ਤੁਸੀਂ ਨਾ ਲਸਣ ਹੀ ਲੈ ਲਓ ਇੱਕ ਅੱਧੀ ਕਲੀ। ਅਤੇ ਉਹਦੇ ਵਿੱਚ ਤੁਸੀਂ ਨੇ ਥੋੜ੍ਹਾ ਜਿਹਾ ਅਦਰਕ ਪਾ ਲੈਣਾ, ਇੱਕ ਦੋ ਕਲੀਆਂ ਹੈ ਨਾ ਲਸਣ ਦੀਆਂ ਪਾ ਲੈਣੀਆਂ ਨੇ। ਅਤੇ ਮੈਂ ਇਹਦੇ ਵਿੱਚ ਲੈਤੇ ਨੇਗੇ ਅੱਠ ਨੌ ਬਦਾਮ। ਅਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਨੇ ਨਾ ਕੁੰਡੇ ਸੋਟੇ ਦੇ ਵਿੱਚ ਪੀਸ ਲੈਣਾ। ਤੁਸੀਂ ਹੈ ਨਾ ਜੱਗ ਜਿੱਦਾਂ ਕਿ ਮਿਕਸੀ ਦੇ ਵਿੱਚ ਬਣਾਉਣੀ ਆ ਤਾਂ ਉਹਦੇ ਵਿੱਚ ਵੀ ਬਣਾ ਸਕਦੇ ਹੋ, ਪਰ ਇਹ ਰੈਸਪੀ ਨੂੰ ਅਗਰ ਤੁਸੀਂ ਕੁੰਡੇ ਸੋਟੇ ਦੇ ਵਿੱਚ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਬਦਾਮਾਂ ਨੂੰ ਚੰਗੇ ਤਰੀਕੇ ਨਾਲ ਹੈ ਨਾ ਪੀਸ ਲਾਂਗੇ। ਇਹਦੇ ਵਿੱਚ ਆਪਣੇ ਅਦਰਕ, ਲਸਣ ਅਤੇ ਬਦਾਮ ਤਿੰਨੋਂ ਚੀਜ਼ਾਂ ਪਹਿਲਾਂ ਹੈ ਨਾ ਪਾ ਕੇ ਪੀਸੀਆਂ ਨੇ। ਅਤੇ ਅਗਲੀ ਚੀਜ਼ ਆਪਾਂ ਇਹਦੇ ਵਿੱਚ ਜਿਹੜੀ ਪਾਵਾਂਗੇ ਉਹ ਹੈਗਾ ਪੁਦੀਨਾ। ਦੇਖੋ, ਪੁਦੀਨੇ ਦੀ ਤਸੀਰ ਬਹੁਤ ਠੰਡੀ ਹੁੰਦੀ ਹੈ ਨਾ, ਕਈ ਫਰੈਂਡਾਂ ਨੂੰ ਹੁੰਦਾ ਵੀ ਚਲੋ ਵੀ ਬਦਾਮਾਂ ਦੀ ਤਸੀਰ ਗਰਮ ਹੁੰਦੀ ਹੈ, ਪਰ ਬਦਾਮਾਂ ਦੇ ਨਾਲ ਹੈ ਨਾ ਇਸ ਰੈਸਪੀ ਦਾ ਜਿਹੜਾ ਟੇਸਟ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਨਾਲ ਨਾਲ ਮੈਂ ਦਾਲ ਵੀ ਰੱਖ ਰੱਖੀ ਸੀਗੀ ਅਤੇ ਅੱਜ ਆਪਾਂ ਨੇ ਬਣਾਈ ਸੀਗੀ ਯੈਲੋ ਦਾਲ, ਜਿਹਨੂੰ ਆਪਾਂ ਪਿੰਡਾਂ ਦੇ ਵਿੱਚ ਤਾਂ ਮੂੰਗੀ ਮਸਰੀ ਉਹ ਕਹਿੰਦੇ ਆ ਨਾ, ਕਿਉਂਕਿ ਇਹ ਜਲਦੀ ਵੀ ਬਣ ਜਾਂਦੀ ਹੈ। ਅਤੇ ਇਹਦੇ ਨਾਲ ਫਿਰ ਆਪਾਂ ਨੇ ਬਣਾ ਲਈ ਸੀ ਚਟਨੀ ਇਹ। ਅਤੇ ਜਿਹੜੀ ਇਹ ਚਟਨੀ ਹੈਗੀ, ਇਹ ਕਿਸ ਕਿਸ ਚੀਜ਼ ਦੀ ਹੈਗੀ, ਤੁਹਾਨੂੰ ਮੈਂ ਸਾਰੀ ਚੀਜ਼ ਹੈ ਨਾ ਦਿਖਾਉਂਗੀ। ਅਤੇ ਮੈਂ ਜਦੋਂ ਦਾਲ ਸਬਜ਼ੀ ਬਣਾਉਣੀ ਹੁੰਦੀ ਹੈ ਜਲਦਬਾਜ਼ੀ ਦੇ ਵਿੱਚ ਤਾਂ ਮੇਰਾ ਥੋੜ੍ਹਾ ਜਿਹਾ ਕੰਮ ਦੇਸੀ ਉਹ ਚੱਲਦਾ ਹੁੰਦਾ। ਇੱਦਾਂ ਹੀ ਦੇਖੋ, ਮੈਂ ਸਪੂਨ ਵੀ ਚੱਕਣ ਦੀ ਘੋਲ ਕਰ ਗਈ ਹੈ ਨਾ, ਨਾਈਫ ਦੇ ਨਾਲ, ਆਪਣੇ ਚਾਕੂ ਦੇ ਨਾਲ ਹੀ ਮੈਂ ਇਹਦੇ ਵਿੱਚ ਨਮਕ ਮਿਰਚ ਐਡ ਕਰਤਾ, ਕਿਉਂਕਿ ਵਾਹਿਗੁਰੂ ਨੇ ਨਾ ਬਖਸ਼ਿਸ਼ ਇੱਦਾਂ ਦੀ ਕੀਤੀ ਹੁੰਦੀ ਹੈ ਵੀ ਜਦੋਂ ਆਪਾਂ ਜਿਹੜੀ ਚੀਜ਼ ਕਰਨ ਲੱਗ ਜਾਂਦੇ ਹਾਂ ਨਾ, ਉਹਦੇ ਵਿੱਚ ਆਪਣਾ ਵੈਸੇ ਹੀ ਨਿਪੁੰਨ ਹੋ ਜਾਂਦੇ ਹੈਗੇ। ਅਤੇ ਫਟਾਫਟ ਆਪਾਂ ਨੇ ਦਾਲ ਨੂੰ ਤੜਕਾ ਲਗਾਤਾ। ਅਤੇ ਮੂੰਗੀ ਮਸਰੀ ਦੀ ਜਿਹੜੀ ਆਪਣੀ ਹੈ ਨਾ ਜੈਲੋ ਦਾਲ ਹੁੰਦੀ ਹੈ, ਇਹਨੂੰ ਜ਼ਿਆਦਾਤਰ ਫਰੈਂਡ ਬਾਅਦ ਦੇ ਵਿੱਚ ਤੜਕਾ ਲਗਾਉਂਦੇ ਨੇ, ਪਰ ਪਹਿਲਾਂ ਤੜਕਾ ਲਗਾ ਕੇ ਬਣਾਈ ਹੋਈ ਦਾਲ ਦੇ ਵਿੱਚ ਨਾ ਸਾਰਾ ਜਿਹੜਾ ਤੜਕਾ ਉਹਦਾ ਨਾ ਟੇਸਟ ਵਿੱਚ ਮਿਕਸ ਹੁੰਦਾ। ਤੁਸੀਂ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹ। ਅਤੇ ਇੱਧਰ ਆਪਾਂ ਨੇ ਮਸਾਲਾ ਵੀ ਰੱਖਤਾ। ਚਲੋ ਜਿੰਨਾ ਟਾਈਮ ਦੇ ਵਿੱਚ ਮਸਾਲਾ ਬਣਦਾ, ਉਨੇ ਟਾਈਮ ਦੇ ਵਿੱਚ ਆਪਾਂ ਆਪਣੀ ਇਹ ਰੈਸਪੀ ਤਿਆਰ ਕਰ ਲੈਂਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਅਗਲੀ ਚੀਜ਼ ਐਡ ਕਰਾਂਗੇ, ਉਹ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ ਪੁਦੀਨਾ। ਇਹਦੇ ਵਿੱਚ ਆਪਾਂ ਪਿਆਜ਼ ਹੈ ਨਾ ਦੋ ਹੀ ਪਾਵਾਂਗੇ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋਗੇ। ਅਤੇ ਚਾਰ ਮੈਂ ਹਰੀਆਂ ਮਿਰਚਾਂ ਲੈਤੀਆਂ ਨੇ। ਦੇਖੋ, ਜਿਹੜੇ ਜਿਹੜੇ ਚੀਜ਼ਾਂ ਮੈਂ ਇਹਦੇ ਵਿੱਚ ਚੂਜ਼ ਕਰੂੰਗੀ ਹੁਣ ਉਹ ਬਹੁਤ ਈਜੀ ਨੇਗੀਆਂ। ਇਸ ਚਟਨੀ ਨੂੰ ਤੁਸੀਂ ਹੈ ਨਾ ਪੀਸ ਕੇ ਮਤਲਬ ਕਿ ਚਾਰ ਪੰਜ ਦਿਨ ਲਈ ਰੱਖ ਵੀ ਸਕਦੇ ਹੋ ਫਰਿੱਜ ਦੇ ਵਿੱਚ, ਤੜਕਾ ਲਗਾ ਕੇ ਰੱਖ ਲਓ, ਚਾਹੇ ਵੈਸੇ ਹੀ ਰੱਖ ਲਓ। ਦੇਖੋ, ਨਾਲੇ ਤਾਂ ਹੁਣ ਅਮਰੂਦ ਆ ਰਹੇ ਨੇ ਨਾ, ਫਰੂਟ ਦਾ ਫਰੂਟ, ਤਾਕਤ ਦੀ ਤਾਕਤ, ਕਿਉਂਕਿ ਅਮਰੂਦ ਅੱਖਾਂ ਵਾਸਤੇ, ਪੇਟ ਵਾਸਤੇ ਹੈ ਨਾ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਨੇ ਇਹਦੇ ਹੈ ਨਾ। ਅਤੇ ਤੁਸੀਂ ਜਿਹੜੀ ਇਹ ਮੈਂ ਆਪਾਂ ਚਟਨੀ ਬਣਾ ਰਹੇ ਹਾਂ, ਇਹ ਆਪਾਂ ਅਮਰੂਦ ਦੀ ਚਟਨੀ ਬਣਾ ਰਹੇ ਹਾਂ। ਤੁਸੀਂ ਖਾਧੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ, ਅਗਰ ਨਹੀਂ ਖਾਧੀ ਤਾਂ ਵੀ ਦੱਸਿਓ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਪਿਆਜ਼ ਪਾ ਲਿਆ, ਉਹਨੂੰ ਵੀ ਚੰਗੇ ਤਰੀਕੇ ਨਾਲ ਪੀਸ ਲਾਂਗੇ। ਪਿਆਜ਼ ਅਤੇ ਹਰੀ ਮਿਰਚਾਂ ਨਾ ਦੋਨੋਂ ਪਾ ਲਈਆਂ ਨੇ ਅਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਨੇ ਪੀਸ ਲੈਣਾ ਹੈਗਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ, ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹੈ ਨਾ ਫਰੈਸ਼ ਫਰੈਸ਼ ਆਪਣਾ ਤੋੜਿਆ ਹੋਇਆ ਮਿੰਟ, ਜਿਹਨੂੰ ਪੁਦੀਨਾ ਆਪਾਂ ਕਹਿ ਦਿੰਦੇ ਹੈਗੇ।
ਅਤੇ ਇਹ ਪੁਦੀਨਾ ਵੀ ਆਪਣਾ ਘਰੇ ਲਗਾਇਆ ਹੋਇਆ, ਮੈਂ ਤੁਹਾਨੂੰ ਇੱਕ ਦਿਨ ਉਗਾਉਣਾ ਵੀ ਦੱਸਿਆ। ਅਤੇ ਜਿੱਦਾਂ ਬੋਤਲ ਦੇ ਵਿੱਚ, ਗਮਲਿਆਂ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਇਹਨੂੰ ਉਗਾ ਸਕਦੇ ਹੋ। ਅਤੇ ਜਿਹੜਾ ਪੁਦੀਨਾ ਹੈ ਨਾ, ਇਹ ਆਪਣੇ ਹਾਜ਼ਮੇ ਵਾਸਤੇ ਅਤੇ ਠੰਡਾ ਵੀ ਹੁੰਦਾ ਹੈਗਾ। ਅਤੇ ਹੁਣ ਆਪਾਂ ਜਿਹੜਾ ਪੁਦੀਨੇ ਦਾ ਹੈ ਨਾ ਆਪਾਂ ਜਲ ਜੀਰਾ ਬਣਾਉਂਦੇ ਆਂਗੇ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਯੂਜ਼ ਹੁੰਦਾ ਅਤੇ ਉਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜਾਏਗੀ, ਕਿਉਂਕਿ ਪਹਿਲਾਂ ਮੈਂ ਲਾਈਵ ਵੀ ਇਹ ਸਾਰੀਆਂ ਨਾ ਖਾਣੇ ਦੀਆਂ ਰੈਸਪੀਆਂ ਬਣਾਈਆਂ ਹੋਈਆਂ ਨੇ ਅਤੇ ਵੈਸੇ ਵੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ। ਅਤੇ ਹੁਣ ਜਿਹੜੀ ਆਪਣੀ ਮੇਨ ਚੀਜ਼ ਆਪਾਂ ਨੇ ਉਹ ਚੱਕ ਲਈ, ਉਹ ਹੈ ਅਮਰੂਦ ਹੈ ਨਾ। ਅਮਰੂਦ ਨਾ ਤਾਂ ਕੱਚਾ ਹੋਵੇ ਅਤੇ ਨਾ ਹੀ ਬਾਹਲਾ ਪੱਕਿਆ ਹੋਵੇ ਹੈ ਨਾ, ਠੀਕ ਠੀਕ ਜਿਹਾ ਅਮਰੂਦ ਤੁਸੀਂ ਲੈ ਲਓ। ਕੱਚੇ ਵੀ ਲੈ ਲਓਗੇ ਨਾ, ਕਿਉਂਕਿ ਕੱਚੇ ਅਮਰੂਦ ਦੀ ਸਬਜ਼ੀ ਵੀ ਬਣ ਜਾਂਦੀ ਹੈ ਨਾ, ਬਹੁਤ ਟੇਸਟੀ ਬਣਦੀ ਹੈਗੀ ਉਹ। ਉਹਦੀ ਰੈਸਪੀ ਵੀ ਮੈਂ ਤੁਹਾਡੇ ਨਾਲ ਕਿਤੇ ਸਾਂਝੀ ਕਰੂੰਗੀ, ਕਿਉਂਕਿ ਕੋਈ ਵੀ ਚੀਜ਼ ਨੂੰ ਵੇਸਟ ਨਾ ਹੀ ਜਾਣ ਦਿੰਦੀ ਮੈਂ। ਅਤੇ ਤੁਹਾਨੂੰ ਦੱਸੂੰਗੀ ਵੀ ਅਤੇ ਤੁਸੀਂ ਬਣਾ ਕੇ ਵੀ ਦੇਖਿਓ ਅਤੇ ਫਿਰ ਮੈਨੂੰ ਦੱਸਿਓ ਨਾ ਵੀ ਤੁਹਾਡੇ ਪਰਿਵਾਰ ਨੂੰ ਅਤੇ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਨਮਕ। ਨਮਕ ਵੀ ਸੇਂਧਾ ਨਮਕ ਯੂਜ਼ ਕਰਦੇ ਹਾਂ, ਕਿਉਂਕਿ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਜਿਹੜਾ ਟਾਟਾ ਵਾਲੇ ਵਾਈਟ ਨਮਕ ਨੇ ਹੈ ਨਾ, ਤੁਸੀਂ ਉਹਨਾਂ ਨੂੰ ਕਿਚਨ ਦੇ ਵਿੱਚੋਂ ਕੱਢ ਦਿਓ ਅਤੇ ਬਹੁਤ ਸਾਰੀਆਂ ਨਾ ਬਿਮਾਰੀਆਂ ਵੀ ਉਹਦੇ ਨਾਲ ਹੀ ਚਲੀਆਂ ਜਾਣਗੀਆਂ। ਅਤੇ ਹੁਣ ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਪੀਸ ਲੈਂਦੇ ਹਾਂ ਨਾ। ਤੁਸੀਂ ਕੁੰਡੇ ਸੋਟੇ ਦੀ ਵੈਸੇ ਚਟਨੀ ਹੁੰਦੀ ਹੈ ਜਿਹੜੀ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਅਤੇ ਇੱਕ ਪ੍ਰੈਕਟਿਸ ਵੀ ਹੋ ਜਾਂਦੀ ਹੈ ਨਾ ਬਾਹਾਂ ਦੀ, ਜਿੱਦਾਂ ਕਿ ਜਿੰਮ ਦੇ ਵਿੱਚ ਜਾ ਕੇ ਕਰਦੇ ਹੋ। ਅਤੇ ਅੱਜ ਕੱਲ੍ਹ ਹੈ ਨਾ ਮੋਟਾਪੇ ਦੇ ਹਰ ਇੱਕ ਪੁੱਛਦਾ ਵੀ ਕਿੱਦਾਂ ਪ੍ਰੈਕਟਿਸ ਕਰੀਏ, ਕੀ ਕਸਰਤ ਕਰੀਏ, ਕੀ ਕਰੀਏ ਨਾ। ਮੈਂ ਅਕਸਰ ਇਹੀ ਕਹਿੰਦੀ ਹੁੰਦੀ ਹਾਂ ਵੀ ਕੰਮ ਕਰ ਲਓ, ਆਪਣੇ ਆਪ ਹੀ ਮੋਟਾਪਾ ਹੈ ਨਾ ਤੁਹਾਡਾ ਚਲਿਆ ਜਾਏਗਾ। ਥੋੜ੍ਹੀ ਜਿਹੀ ਡਾਈਟ 'ਤੇ ਆਪਦਾ ਧਿਆਨ ਦੇ ਲਓ, ਖਾਣ ਪੀਣ ਦਾ ਆਪਦਾ ਹੈ ਨਾ ਸੁਧਾਰ ਕਰ ਲਓ ਅਤੇ ਬਾਕੀ ਕੰਮ ਕਰੀ ਜਾਓ ਨਾ, ਮੋਟਾਪਾ ਤਾਂ ਆਪਣੇ ਆਪ ਹੀ ਖਤਮ ਹੋ ਜਾਊਗਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਨੇ ਆਪਣੀ ਚਟਨੀ ਕਰ ਲਈ ਤਿਆਰ। ਦੇਖੋ ਕਿੰਨਾ ਵਧੀਆ ਹੈ ਨਾ ਇਹਦਾ ਕਲਰ ਆ ਰਿਹਾ ਹੈਗਾ ਅਤੇ ਨਾਲੇ ਤਾਂ ਤਾਕਤ ਹੈਗੀ, ਨਾਲੇ ਟੇਸਟ ਹੈਗਾ, ਸਾਰਾ ਕੁਛ ਇਹਦੇ ਵਿੱਚ ਮਿਕਸ ਹੈ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਅਗਲੀ ਵੀਡੀਓ।